ਮੈਨੂੰ ਮੁਕਾਬਲੇ 'ਚ ਕੋਈ ਨਜ਼ਰ ਆਵੇ ਤਾਂ ਮੈਂ ਕੋਈ ਦੱਸ ਦਵਾਂ ਯਾਰ, ਉਹ ਤਿੰਨਾਂ ਦਾ ਆਪਸ 'ਚ ਮੁਕਾਬਲਾ ਹੈ ਕਿ ਸੈਕੰਡ ਕਿਹਨੇ ਆਉਣਾ, ਉਹ ਫੈਸਲਾ ਕਰ ਲੈਣ। ਲੇਕਿਨ ਗੁਰਜੀਤ ਔਜਲਾ ਨੰਬਰ 1 ਤੇ ਹੈ ਔਰ ਨੰਬਰ 1 ਤੇ ਰਹੇਗਾ।
ਜਿਹੜੀ ਉਮੀਦਵਾਰੀ ਹੈ, ਇਹ ਤੁਹਾਡੀ ਉਮੀਦਵਾਰੀ ਹੈ। ਬੇਸ਼ੱਕ ਮੇਰੇ ਨਾਂ ਦੇ ਕਾਗਜ਼ ਦਾਖਲ ਹੋਣੇ ਨੇ, ਪਰ ਇਹ ਇਕੱਲੇ ਇਕੱਲਾ ਬੰਦਾ ਤੁਹਾਡਾ ਉਮੀਦਵਾਰ ਹੈ। ਇਸ ਕਰਕੇ ਆਪਣੀ ਹਾਜ਼ਰੀ ਜਿੱਥੇ ਜਾ ਕੇ ਗੱਡੀ ਰੁਕਣੀ ਹੈ, ਉੱਥੋਂ ਤੱਕ ਤੁਹਾਡੀ ਹਾਜ਼ਰੀ ਦਵਾਉਣਾ ਬਹੁਤ ਜ਼ਰੂਰੀ ਹੈ।
ਤੀਸਰੀ ਵਾਰ ਜਿਹੜਾ ਗੁਰੂ ਨਗਰੀ ਤੋਂ ਸਰਦਾਰ ਗੁਰਜੀਤ ਸਿੰਘ ਜੀ ਜਿੱਤਣ ਜਾ ਰਹੇ ਔਰ ਬਹੁਤ ਉਤਸ਼ਾਹ ਕਾਂਗਰਸ ਦੇ ਵਰਕਰਾਂ ਦੇ ਵਿੱਚ ਔਰ ਪਿੰਡੋਂ ਪਿੰਡ ਸ਼ਹਿਰਾਂ ਦੇ ਵਿੱਚ ਇੰਨਾ ਪਿਆਰ ਮਿਲ ਰਿਹਾ ਔਜਲਾ ਸਾਹਿਬ ਦੇ ਕੀਤੇ ਕੰਮਾਂ ਨੂੰ।
ਮੈਂ ਬੈਸਟ ਆਫ ਲੱਕ ਕਵਾਂਗਾ ਔਜਲਾ ਸਾਹਿਬ ਨੂੰ। ਰਸ਼ ਬੜਾ ਹੈ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ, ਵੱਡੇ ਪੈਮਾਨੇ ਤੇ ਕਾਂਗਰਸ ਜਿੱਤਣ ਨੂੰ ਜਾ ਰਹੀ ਹੈ।
ਅੱਜ ਇਹ ਜਿੱਤ ਦਾ ਪਹਿਲਾ ਕਦਮ ਅੱਗੇ ਵਧਾ ਰਹੇ ਹੈ ਔਰ ਗੁਰਜੀਤ ਔਜਲਾ ਨੋਮੀਨੇਸ਼ਨ ਦਾਖਲ ਕਰਨਾ ਮੈਂ ਸਮਝਦਾ ਹੈ ਕਿ ਰਸਮ ਪੂਰੀ ਕਰਨ ਵਾਲਾ ਕੰਮ ਹੈ। ਲੋਕ ਪਹਿਲੀ ਤਰੀਕ ਦੀ ਵੇਟ ਕਰ ਰਹੇ ਹੈ ਕਿ ਪਹਿਲੀ ਜੂਨ ਵਾਲੇ ਦਿਨ ਗੁਰਜੀਤ ਔਜਲਾ ਨੂੰ ਲੋਕ ਭਾਰੀ ਵੋਟਾਂ ਦੇ ਨਾਲ ਜਿਤਾਉਣਾ ਚਾਹੁੰਦੇ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਗੁਰਜੀਤ ਔਜਲਾ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਤੇ ਪੰਜਾਬ ਦੀਆਂ ਸਾਰੀਆਂ ਸਭ ਤੋਂ ਵੱਧ ਲੀਡ ਤੋਂ ਇਹ ਗੁਰਜੀਤ ਔਜਲਾ ਦੀ ਸੀਟ ਜਿੱਤੀ ਜਾਏਗੀ।
ਔਜਲਾ ਕਾਂਗਰਸ ਦਾ ਮੁਕਾਬਲਾ ਕਿਸ ਪਾਰਟੀ ਦੇ ਨਾਲ ਹੈ?
ਮੈਨੂੰ ਮੁਕਾਬਲੇ 'ਚ ਕੋਈ ਨਜ਼ਰ ਆਵੇ ਤਾਂ ਮੈਂ ਕੋਈ ਦੱਸ ਦਵਾਂ ਯਾਰ, ਉਹ ਤਿੰਨਾਂ ਦਾ ਆਪਸ 'ਚ ਮੁਕਾਬਲਾ ਹੈ ਕਿ ਸੈਕੰਡ ਕਿਹਨੇ ਆਉਣਾ, ਉਹ ਫੈਸਲਾ ਕਰ ਲੈਣ। ਲੇਕਿਨ ਗੁਰਜੀਤ ਔਜਲਾ ਨੰਬਰ 1 ਤੇ ਹੈ ਔਰ ਨੰਬਰ 1 ਤੇ ਰਹੇਗਾ।
ਹਰ ਇੱਕ ਪਾਰਟੀ ਦੇ ਉਮੀਦਵਾਰ ਨੂੰ ਵਾਅਦਾ ਕੀਤਾ ਜਾ ਰਿਹਾ ਨੰਬਰ 1 ਦਾ ਜੀ।
ਮੈਂ ਤੁਹਾਨੂੰ ਇੱਕ ਗੱਲ ਕੀ ਹੈ, ਗੱਲ ਇਹ ਆ ਕਿ ਜਿਹੜੇ ਜਿਹੜੇ ਵਿਆਹ ਵਾਲੇ ਕੋਠੇ ਹੁੰਦੇ ਆ ਨਾ, ਉਹ ਬਾਹਰੋਂ ਗੇਟਾਂ ਤੋਂ ਪਛਾਣੇ ਜਾਂਦੇ ਹੀ ਆਹ ਗੇਟਾਂ ਤੋਂ ਪਛਾਣਿਆ ਜਾ ਰਿਹਾ ਇਹ ਇਲਾਕਾ ਕਿ ਇਹ ਗੁਰਜੀਤ ਔਜਲਾ ਨੇ ਜਿੱਤਣਾ ਹੈ, ਇਹ ਸਾਰੇ ਲੋਕ ਜਾਣਦੇ।
ਕੁਲਦੀਪ ਸਿੰਘ ਧਾਲੀਵਾਲ ਵੀ ਅੱਜ ਕਾਗਜ਼ ਭਰਨ ਵਾਸਤੇ ਜਾ ਰਹੇ।
ਆ ਜਾਏ ਜੀ, ਉਹਨੂੰ ਸਵਾਗਤ ਹੈ ਔਰ ਉਹਨੂੰ ਵਧਾਈ, ਕਾਗਜ਼ ਦਾਖਲ ਕਰਨ ਜਾ
ਡਾਕਟਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਜੇ ਰਾਜਨੀਤੀ ਵਿੱਚ ਗੰਦੀ ਸ਼ਬਦ ਤਾਗੜੀ ਦਾ ਪ੍ਰਯੋਗ ਕੀਤਾ ਜਾ ਰਿਹਾ, ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਜਗ੍ਹਾ ਜਗ੍ਹਾ ਤੇ ਹਰ ਇੱਕ ਨੂੰ?
ਵਾਲਮੀਕੀ ਸਮਾਜ ਵੱਲੋਂ ਵੀ ਔਜਲਾ ਦਾ ਲਗਾਤਾਰ ਵਿਰੋਧ ਹੋ ਰਿਹਾ।
ਮੈਂ ਮਹਿਸੂਸ ਕਰਦਾ ਹਾਂ ਕਿ ਦੇਖੋ, ਇਹ 2 ਸਾਲ ਪੁਰਾਣਾ ਇਸ਼ੂ ਹੈ। ਜਿਹੜਾ ਵਾਲਮੀਕੀ ਸਮਾਜ ਵਾਲਾ ਇਸ਼ੂ ਸੀਗਾ, ਉਹ ਇਸ਼ੂ ਖਤਮ ਹੋ ਚੁੱਕਾ ਹੈ ਔਰ ਵਾਲਮੀਕੀ ਆਸ਼ਰਮ ਜਾ ਕੇ ਗੁਰਜੀਤ ਔਜਲਾ ਨੇ ਸ਼ਮਾ ਯਾਚਨਾ ਕਰ ਲਈ। ਔਰ ਮੈਂ ਮਹਿਸੂਸ ਕਰਦਾ ਹੈ ਕਿ ਸਾਡਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਤਖਤ ਵਾਲਮੀਕੀ ਸਮਾਜ ਦਾ ਉਹ ਵਾਲਮੀਕੀ ਆਸ਼ਰਮ ਹੈ। ਜਦੋਂ ਉਹ ਸ਼ਮਾ ਯਾਚਨਾ ਕਰ ਲਈ ਤੇ ਹੁਣ ਰਾਜਨੀਤੀ ਕਰਨ ਵਾਲੇ ਕੁਝ ਲੋਕ ਰਾਜਨੀਤੀ ਪਾਰਟੀ ਦੇ ਇਸ਼ਾਰੇ ਤੇ ਇਹੋ ਜਿਹੀਆਂ ਖੇਡਾਂ ਖੇਡਦੇ, ਉਹਨਾਂ ਨੂੰ ਬਾਹਰ ਜਾਣਾ ਚਾਹੀਦਾ।
ਕਿਉਂਕਿ ਬੋਨੀ ਨਾਲੇ ਵੱਲੋਂ ਵੀ ਜਿਹੜਾ ਮਸੀਹ ਭਾਈਚਾਰੇ ਤੋਂ ਅੱਗੇ ਕੀਤਾ ਗਿਆ ਜਿਹੜੇ ਉਹਨੂੰ ਲੈ ਕੇ।
ਮੈਂ ਮਹਿਸੂਸ ਕਰਦਾ ਕਿ ਇਹ ਲੋਕਾਂ ਨੂੰ ਇਹਤਿਆਤ ਰੱਖਣਾ ਚਾਹੀਦਾ ਹੈ ਤੇ ਲੋਕਾਂ ਨੂੰ ਸੰਯਮ ਵਰਤਣਾ ਚਾਹੀਦਾ ਹੈ। ਕੋਈ ਵੀ ਅਜਿਹੀ ਗਲਤੀ ਨਹੀਂ ਕਰਨੀ ਚਾਹੀਦੀ ਜਿਹੜੇ ਕਿਸੇ ਵੀ ਸਮਾਜ ਦੇ ਲੋਕਾਂ ਨੂੰ ਠੇਸ ਪਹੁੰਚੇ।
ਠੀਕ ਹੈ।
ਸਿੰਘ ਸੋਨੂ ਜੰਡਿਆਲਾ, ਔਰ ਪੰਜਾਬ ਕਾਂਗਰਸ OBC ਦਾ ਪ੍ਰਧਾਨ ਹਾਂ ਮੈਂ।
ਜਿੰਦਾ ਜੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ, ਅੱਜ ਨਾਮਜ਼ਦਗੀ ਕਰਾਈ ਜਾ ਰਹੀ ਹੈ?
ਤੁਸੀਂ ਵੇਖ ਲਓ ਕਿੱਦਾਂ ਉਤਸ਼ਾਹ ਵਾ। ਤੀਸਰੀ ਵਾਰ ਜਿਹੜਾ ਗੁਰੂ ਨਗਰੀ ਤੋਂ ਸਰਦਾਰ ਗੁਰਜੀਤ ਸਿੰਘ ਜੀ ਜਿੱਤਣ ਜਾ ਰਹੇ ਔਰ ਬਹੁਤ ਉਤਸ਼ਾਹ ਕਾਂਗਰਸ ਦੇ ਵਰਕਰਾਂ ਦੇ ਵਿੱਚ ਔਰ ਪਿੰਡੋਂ ਪਿੰਡ ਸ਼ਹਿਰਾਂ ਦੇ ਵਿੱਚ ਇੰਨਾ ਪਿਆਰ ਮਿਲ ਰਿਹਾ। ਔਜਲਾ ਸਾਹਿਬ ਦੇ ਕੀਤੇ ਕੰਮਾਂ ਨੂੰ ਬਹੁਤ ਹੀ ਪਿਆਰ ਮਿਲਿਆ। ਤੁਸੀਂ ਪਿੱਛੇ ਵੇਖ ਲਓ, ਠਾਠਾ ਮਾਰਦਾ ਕਾਂਗਰਸ ਦਾ ਇਕੱਠ ਇਕੱਠ ਆ ਤੇ ਬੀਜੇਪੀ ਵਾਲਿਆਂ ਜਿੱਦਣ ਭਰੇ ਸੀ ਤੇ ਘੇਰਾ ਪਾਇਆ ਸੀ, ਇੱਥੇ ਤਾਂ ਲੀਡਰ ਸਾਰੇ ਆਰਾਮ ਹੀ ਤੁਰੇ ਫਿਰਦੇ ਆ।
ਅੱਜ ਵੱਡੇ ਲੀਡਰ ਵੀ ਆਏ,
ਸਾਰੇ ਆਏ ਆ ਜੀ ਤੇ ਸਾਰੇ ਵੱਡੇ ਜੀ, ਜਿੰਨੇ ਵੀ ਆ ਕਾਂਗਰਸ ਦੇ ਵਿੱਚ ਕੋਈ ਛੋਟਾ ਨਹੀਂ, ਸਾਰੇ ਵੱਡੇ ਆ।
ਪਰ ਵੇਖਿਆ ਜਾਵੇ ਬੀਜੇਪੀ ਵੱਲੋਂ ਰਾਮ ਮੁੱਦੇ ਨੂੰ ਮੁੱਖ ਰੱਖਿਆ ਜਾ ਰਿਹਾ ਹੈ।
ਧਰਮ ਦੇ ਨਾਮ ਤੇ ਕਾਂਗਰਸ ਰਾਜਨੀਤੀ ਨਹੀਂ ਕਰਦੀ।
ਧਰਮ ਦੇ ਨਾਂ ਤੇ ਵੋਟਾਂ।
ਧਰਮ ਬਹੁਤ ਵੱਡਾ ਵਾ, ਸਿਆਸਤ ਬਹੁਤ ਛੋਟੀ ਆ ਤੇ ਧਰਮ ਤੇ ਸਿਆਸਤ ਨੂੰ ਨਹੀਂ ਲਿਆਉਣਾ ਚਾਹੀਦਾ, ਧਰਮ ਨੂੰ ਸਿਆਸਤ ਦੇ ਵਿੱਚ।
ਕਿਹੜੇ ਮੁੱਦਿਆਂ ਦੇ ਉੱਪਰ ਵੋਟ ਮੰਗੀ ਜਾ ਰਹੀ ਹੈ ਜੀ ਗੁਰੂ ਨਗਰੀ?
ਰਾਜਨੀਤੀ ਡਿਵੈਲਪਮੈਂਟ, ਗੁਰੂ ਨਗਰੀ ਦੀ ਡਿਵੈਲਪਮੈਂਟ, ਮਹਿੰਗਾਈ ਔਰ ਜਿੰਨਾ ਵਿਕਾਸ ਹੋ ਸਕਦਾ ਵਾ ਗੁਰੂ ਨਗਰੀ ਦਾ ਕੀਤਾ ਔਰ ਅੱਗੇ ਕਰਨਾ। ਇੰਡਸਟਰੀ ਲਿਆਉਣੀ ਆ, ਕਾਂਗਰਸ ਦੀ ਸਰਕਾਰ ਬਣਨੀ ਸੈਂਟਰ 'ਚ, ਬਹੁਤ ਸਾਰੇ ਪ੍ਰੋਜੈਕਟ ਲਿਆਵਾਂਗੇ, ਕੰਮ ਬਹੁਤ ਸਾਰੇ ਕਰਵਾਏ ਆ, ਹੋਰ ਅੱਗੇ ਕਰਵਾਵਾਂਗੇ।
ਸੈਂਟਰ ਵੀ ਦਾਅਵਾ ਕਰ ਰਹੀ ਹੈ ਸੰਧੂ ਸਾਹਿਬ ਜੀ।
ਉਹਨਾਂ ਦੇ ਦਾਅਵੇ ਐਤਕੀ ਫੇਲ ਹੋ ਜਾਣੇ ਜੀ। ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਆ ਇੰਡੀਆ ਗਠਬੰਧਨ ਦੀ। ਜੇ ਔਜਲਾ ਸਾਹਿਬ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਔਰ ਦਿੱਲੀ 'ਚ ਬੀਜੇਪੀ ਦੀ ਸੀ ਤੇ ਫਿਰ ਵੀ ਔਜਲਾ ਸਾਹਿਬ ਨੇ ਇੰਨੇ ਪ੍ਰੋਜੈਕਟ ਲਿਆਂਦੇ, ਇੰਨੇ ਕੰਮ ਕਰਾਏ, ਤੇ ਜਦੋਂ ਸੈਂਟਰ 'ਚ ਸਾਡੀ ਸਰਕਾਰ ਹੋਊ, ਔਜਲਾ ਸਾਹਿਬ ਮਿਨਿਸਟਰ ਹੋਣਗੇ ਤੇ ਕਿੰਨੇ ਕੰਮ ਕਰਨਗੇ, ਸੋਚ ਤੋਂ ਪਰੇ।
ਨਾਲੇ ਦਾ ਮੁੱਦਾ ਬਹੁਤ ਚੁੱਕ ਰਹੀ ਹੈ ਜੀ police.
ਉਹ ਨਾਲਾ ਤੇ ਅੱਜ ਚੇਤੇ ਆਇਆ ਜੀ ਇਹਨਾਂ ਨੂੰ। ਇਹਨਾਂ ਨੂੰ ਵੱਲਾ ਮੰਡੀ ਨਹੀਂ ਨਜ਼ਰ ਆਈ, ਭਗਤਾਂ ਵਾਲਾ ਡੰਪ ਨਹੀਂ ਨਜ਼ਰ ਆਇਆ। 2 ਸਾਲ ਤੋਂ ਜਿਹੜਾ ਸਰਕਾਰ ਇਹਨਾਂ ਦੀ, ਉਹ ਨਿੱਜਰ ਸਾਹਿਬ ਵੜੇ ਨਹੀਂ ਉੱਥੇ। ਉਹ ਰਾਜਨੀਤੀ ਜਿਹੜੀ ਅੱਜ ਹੀ ਕਿਉਂ ਚੇਤੇ ਆਇਆ?
ਔਜਲਾ ਸਾਹਿਬ ਵੀ ਐਮਪੀ ਰਹੇ,
ਭਾਜੀ, ਇਹ ਜਿਹੜਾ ਪ੍ਰੋਜੈਕਟ ਹੈ ਨਾ ਸਟੇਟ ਦਾ ਵਾ, ਇਹ ਭਾਜੀ, ਇਹ ਜਿਹੜਾ ਪ੍ਰੋਜੈਕਟ ਹੈ ਨਾ ਸਟੇਟ ਦਾ ਵਾ, ਇਹ ਭੇਜਣ ਔਜਲਾ ਸਾਹਿਬ ਕਰਾ ਦੇਣਗੇ।
ਰਹੇ।
UNA ਦੇ ਵਿੱਚ ਕੇਸ ਲੱਗਾ ਉਹ ਨਾਲੇ ਦਾ, ਔਜਲਾ ਸਾਹਿਬ ਉੱਥੇ ਹੀ ਰਹਿ ਰਹੇ ਨੇ, ਸਿਰਫ ਰਾਜਨੀਤੀ ਹੋ ਰਹੀ ਹੈ।
AMRITSAR ਦੇ ਵਿੱਚ ਕੰਪੀਟੀਸ਼ਨ ਕਿਹਦੇ ਅੱਗੇ ਹੈ ਔਜਲਾ ਸਾਹਿਬ?
ਸਾਡਾ ਕਿਸੇ ਨਾਲ ਕੰਪੀਟੀਸ਼ਨ ਨਹੀਂ ਆ। ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦੇ ਬੱਚੇ ਆ, ਉਹਦੀ ਘਰ ਦੀ ਸੇਵਾ ਕਰਨ ਡਏ ਆ ਤੇ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਆ। ਤੀਸਰੀ ਵਾਰ ਔਜਲਾ ਸਾਹਿਬ ਕੋਲ ਹੀ ਸੇਵਾ ਲੈਣੀ ਆ।
ਦਰਜਾ ਬਦਰਜਾ ਜਿਹੜੀ ਲੀਡਰਸ਼ਿਪ ਇੱਥੇ ਹਾਜ਼ਰ ਹੈ, ਵਰਕਰ ਤੋਂ ਲੈ ਕੇ ਡਿਪਟੀ ਸੀਐਮ ਤੱਕ, ਲੀਡਰ ਆਫ ਆਪੋਜੀਸ਼ਨ ਦਾ ਪ੍ਰਤਾਪ ਸਿੰਘ ਬਾਜਵਾ ਜੀ, ਹਰੀਸ਼ ਚੌਧਰੀ ਜੀ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਜਨਰਲ ਸੈਕਟਰੀ ਉਚੇਚੇ ਤੌਰ ਤੇ ਆਏ ਨੇ। ਮੈਂ ਸਭਨਾਂ ਦਾ, ਤੁਹਾਡਾ ਵੀ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ। ਅੱਜ ਤੁਸੀਂ ਇਹ ਲੋਕਤੰਤਰ ਦੀ ਜਿਹੜੀ ਪ੍ਰਕਿਰਿਆ ਹੈ, ਅੱਜ ਅਸੀਂ ਕਾਗਜ਼ ਦਾਖਲ ਕਰਨੇ ਨੇ। ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਦੇ ਹੋਏ, ਗਰਮੀ ਬਹੁਤ ਹੈ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਪੈਦਲ ਚੱਲ ਕੇ ਜਿੱਥੇ ਗੱਡੀਆਂ ਰੁਕ ਗਈਆਂ, ਵਰਕਰ ਸਾਹਿਬਾਨ ਨੇ ਉੱਥੋਂ ਤੱਕ ਪੈਦਲ ਜਾਣਾ ਔਰ ਉੱਥੋਂ ਅੱਗੇ ਅਸੀਂ ਖੁਦ ਦੋ ਗੱਡੀਆਂ 'ਚ ਬੈਠ ਕੇ ਸਿਰਫ 5-6 ਬੰਦੇ ਜਾਣਗੇ, ਕਿਸੇ ਨੇ ਅੱਗੇ ਨਹੀਂ ਜਾਣਾ ਕਿਉਂਕਿ ਅੱਗੇ ਇਲੈਕਸ਼ਨ ਕੋਡ ਹੈ, ਅਸੀਂ ਅੱਗੇ ਤੱਕ ਜਾ ਨਹੀਂ ਸਕਦੇ। ਪਰ ਇੱਥੋਂ ਕਿਸੇ ਨੇ ਸੱਜੇ ਨਹੀਂ ਮੁੜਨਾ, ਖੱਬੇ ਮੁੜ ਕੇ ਨਾਲ ਨਾਲ ਗੱਡੀ ਦੇ ਅਗਲੇ ਪਾਸੇ, ਪਿਛਲੇ ਪਾਸੇ, ਜਿੱਥੇ ਵੀ ਜਗ੍ਹਾ ਬਣਦੀ ਹੈ, ਕਿਉਂਕਿ ਇਹ ਜਿਹੜੀ ਉਮੀਦਵਾਰੀ ਹੈ, ਇਹ ਤੁਹਾਡੀ ਉਮੀਦਵਾਰੀ ਹੈ। ਬੇਸ਼ੱਕ ਮੇਰੇ ਨਾਂ ਦੇ ਕਾਗਜ਼ ਦਾਖਲ ਹੋਣੇ ਨੇ, ਪਰ ਇਹ ਇਕੱਲੇ ਇਕੱਲਾ ਬੰਦਾ ਤੁਹਾਡਾ ਉਮੀਦਵਾਰ ਹੈ। ਇਸ ਕਰਕੇ ਆਪਣੀ ਹਾਜ਼ਰੀ ਜਿੱਥੇ ਜਾ ਕੇ ਗੱਡੀ ਰੁਕਣੀ ਹੈ, ਉੱਥੋਂ ਤੱਕ ਤੁਹਾਡੀ ਹਾਜ਼ਰੀ ਦਵਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਅਜਨਾਲਾ ਸਾਹਿਬ ਨੂੰ ਕਹੂੰਗਾ ਕਿ ਤੁਸੀਂ 2 ਮਿੰਟ ਲਈ ਸੰਬੋਧਨ ਕਰੋ।
ਉਚੇਚੇ ਤੌਰ ਤੇ ਪਹੁੰਚੇ ਬਾਜਵਾ ਸਾਹਿਬ, ਤੁਸੀਂ ਅੱਜ ਔਜਲਾ ਜੀ ਦੇ ਕਾਗਜ਼ ਭਰਨ ਜਾ ਰਹੇ ਹੋ।
ਮੈਂ ਬੈਸਟ ਆਫ ਲੱਕ ਕਵਾਂਗਾ ਔਜਲਾ ਸਾਹਿਬ ਨੂੰ। ਰਸ਼ ਬੜਾ ਹੈ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ, ਵੱਡੇ ਪੈਮਾਨੇ ਤੇ ਕਾਂਗਰਸ ਜਿੱਤਣ ਨੂੰ ਜਾ ਰਹੀ ਹੈ। ਸੋ ਮੈਂ ਇਸ ਟਾਈਮ ਆਪਣੀ ਦਿਲੀ ਮੁਬਾਰਕ ਪੇਸ਼ ਕਰਨ ਵਾਸਤੇ ਔਜਲਾ ਸਾਹਿਬ ਨੂੰ ਉਹਨਾਂ ਦੇ ਕਾਗਜ਼ ਭਰਾਉਣ ਵਾਸਤੇ ਇੱਥੇ ਆਇਆ।
ਆਪਣੇ ਇਲੈਕਸ਼ਨ ਦੇ ਨੋਮੀਨੇਸ਼ਨ ਫਾਈਲ ਕਰਨ ਆਏ ਨੇ। ਹੁਣੇ ਅਸੀਂ ਕਰਕੇ ਹਟੇ ਹਾਂ। ਡੀਸੀ ਸਾਹਿਬ ਨੂੰ ਜਿਹੜੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕਰ ਦਿੱਤੇ ਨੇ। ਸੋ ਹੁਣ ਜਿਹੜੀ ਹੈ ਇਲੈਕਸ਼ਨ ਜਿਹੜੀ ਹੈ ਉਹ ਪੂਰੀ ਸਟਾਰਟ ਹੈ। ਤੁਸੀਂ ਵੇਖਿਆ ਅੱਜ ਕਿੰਨਾ ਵੱਡਾ ਹਜੂਮ ਸੀ ਲੋਕਾਂ ਦਾ, ਲੋਕਾਂ 'ਚ ਕਿੰਨਾ ਉਤਸ਼ਾਹ ਸੀ ਕਾਂਗਰਸ ਪ੍ਰਤੀ।
ਸੋਨੀ ਸਾਹਿਬ ਕੀ
ਸੋ ਅੱਜ ਤੁਸੀਂ ਸਾਰਾ ਕੁਝ ਆਪ ਹੀ ਵੇਖਿਆ।
ਸੋਨੀ ਸਾਹਿਬ, ਮਾਹੌਲ ਕੀ ਨਜ਼ਰ ਆ ਰਿਹਾ ਪੂਰੇ ਪੰਜਾਬ ਦੀ ਜੇ ਗੱਲ ਕੀਤੀ ਜਾਵੇ?
ਵੇਖੋ, ਪੰਜਾਬ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ 13 ਦੀਆਂ 13 ਜਿੱਤੇਗੀ ਜੀ।
ਪਰ ਉਹ ਭਗਵੰਤ ਮਾਨ ਸਾਹਿਬ ਵੀ 13 ਚ 0 ਹੀ ਕਹਿ ਰਹੇ ਜੀ।
ਵੇਖੋ, ਇਹ ਤੇ ਉਹ ਲੋਕਾਂ ਨੇ ਫੈਸਲਾ ਕਰਨਾ, ਤੁਸੀਂ ਫਿਕਰ ਨਾ ਕਰੋ, ਪਤਾ ਲੱਗ ਜਾਏਗਾ 4 ਤਰੀਕ ਵਾਲੇ ਦਿਨ ਜਦੋਂ ਰਿਜ਼ਲਟ ਆਏਗਾ, ਉਦੋਂ ਸਾਰਿਆਂ ਨੂੰ ਪਤਾ ਲੱਗ ਜਾਏਗਾ।
ਬੀਜੇਪੀ ਦਾ ਨਾਰਾ 400 ਪਾਰ, ਤੁਹਾਨੂੰ ਕੀ ਮਾਹੌਲ ਨਜ਼ਰ ਆ ਰਿਹਾ ਹੈ?
ਕੁਲਦੀਪ ਧਾਲੀਵਾਲ ਕਹਿੰਦੇ ਔਜਲਾ ਸਾਹਿਬ ਤੀਜੇ ਨੰਬਰ ਤੇ ਆ ਰਹੇ ਆ। ਕਹਿੰਦੇ ਔਜਲਾ ਸਾਹਿਬ ਤੀਜੇ ਨੰਬਰ ਤੇ ਆ ਰਹੇ ਆ।
ਇਹ ਤੇ ਹੁਣ 4 ਤਰੀਕ ਨੂੰ ਪਤਾ ਲੱਗ ਜਾਏਗਾ। ਅਸੀਂ ਕਹਿ ਰਹੇ ਹਾਂ, ਸਾਡੇ ਵਰਕਰ ਕਹਿ ਰਹੇ ਨੇ ਪਹਿਲੇ ਨੰਬਰ ਤੇ ਗੁਰਜੀਤ ਸਿੰਘ ਔਜਲਾ ਨੇ।
ਭਾਜਪਾ ਦਾ ਨਾਰਾ 400 ਪਾਰ ਦਾ ਕੀ ਲੱਗਦਾ ਜੀ ਤੁਹਾਨੂੰ?
ਚਲੋ ਗੱਲ ਆ, ਹਰ ਪਾਰਟੀ ਆਪਣੀ ਗੱਲ ਕਰਦੀ ਆ, ਉਹਨਾਂ ਦੀ ਆਪਣੀ ਸੋਚ ਆ, ਉਹ ਤੇ 500 ਵੀ ਕਹਿ ਸਕਦੇ ਨੇ। ਸੋ ਗੱਲ ਆ, ਇਹ ਸਾਰਾ ਰਿਜ਼ਲਟ ਜਿਹੜਾ ਨਾ 400 ਵਾਲਾ ਹਿੰਦੁਸਤਾਨ ਦੀ ਜਨਤਾ ਨੇ ਦੇਣਾ। ਜੇ ਇਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਜੇ ਉਹ ਵਾਅਦੇ ਇਹਨਾਂ ਨੇ ਪੂਰੇ ਕੀਤੇ ਨੇ, ਫਿਰ ਕੋਈ ਗੱਲ ਨਹੀਂ, ਜੋ ਕਹਿੰਦੇ ਨੇ ਉਹ ਲੋਕ ਵੇਖ ਲੈਣਗੇ। ਸੋ ਮੈਂ ਸਮਝਦਾ ਕਿ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ, ਲੋਕ ਨਾਰਾਜ਼ ਨੇ।
ਕੇਜਰੀਵਾਲ ਆ ਰਹੇ AMRITSAR ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਪਰਸੋਂ।
ਉਹਨਾਂ ਫਰਕ ਪਏਗਾ ਜੀ।
ਚੰਗੀ ਗੱਲ ਹੈ ਜੀ, ਕੇਜਰੀਵਾਲ ਆਉਣ, ਉਹ ਆਪ ਆਦਮੀ ਪਾਰਟੀ ਦੇ ਹੈੱਡ ਨੇ, ਸੋ ਉਹਨਾਂ ਦਾ ਰਾਈਟ ਆ, ਆਉਣ, welcome.
Dhaliwal ਸਾਹਿਬ ਕਹਿੰਦੇ ਨੇ 2.5 ਲੱਖ ਲੀਡ ਜਿੱਤਾਂਗਾ ਮੈਂ AMRITSAR ਤੋਂ, 2.5 ਲੱਖ ਲੀਡ ਲਵਾਂਗਾ।
2.5 ਲੱਖ ਤੋਂ ਜਿੱਤਾਂ।
ਵੇਖੋ, ਉਹਨਾਂ ਦੀ ਆਪਣੀ ਸੋਚ ਆ ਜੀ ਧਾਲੀਵਾਲ ਸਾਹਿਬ ਦੀ, ਵੋਟਾਂ ਲੋਕਾਂ ਨੇ ਪਾਉਣੀਆਂ, ਇਹ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ। ਉਹ ਤੇ ਅਸੀਂ ਵੀ ਕਹਿ ਰਹੇ ਹਾਂ, ਸਾਡੇ ਵਰਕਰ ਵੀ ਕਹਿ ਰਹੇ ਨੇ ਕਿ ਗੁਰਜੀਤ ਸਿੰਘ ਔਜਲਾ 5 ਲੱਖ ਦੇ ਜਿੱਤੂਗਾ। ਕਹਿਣ ਦੀ ਕਿਹੜੀ ਗੱਲ ਆ, ਇਹ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਲੋਕਾਂ ਨੇ ਦੱਸਣਾ ਕਿਹੜੇ ਕੈਂਡੀਡੇਟ ਨੂੰ ਜਿਤਾਉਣਾ।
गुरजीत सिंह जी औजला का आज नॉमिनेशन भरा गया। बड़ा उत्साह था, बड़े उत्साह के साथ आज नॉमिनेशन भरा और AMRITSAR के मतदाता औजला जी को वापस तीसरी दफे भी संसद में भेजने का मन बना चुका।
ਠੀਕ ਹੈ ਜੀ, ਚਲੋ।
बीजेपी 400 पार का नारा दे रही है, क्या कहना?
अब 400 पार होगा या 150 पार होगा वो तो 4 तारीखों को बताएंगे।
अकाली दल को कैसे देखते हैं आप पंजाब में?
बीजेपी
अकाली दल को कैसे कितनी बड़ी चुनौती समझते हैं आप?
ਜ਼ੀਰੋ ਹੈ।
अकाली दल की क्या हालात है मेरे से ज्यादा आप लोग जो धरातल में पत्रकारिता कर रहे हो उनको पता है। एक सीट भी अकाली दल ले पाए ये दिख नहीं रहा है।
भगवंत मान 13-0 का नारा दे रहे हैं।
अब 13-0 हो गए या पिछली दफे कांग्रेस की जितनी सीटें थी उससे कांग्रेस की सीटें बढ़ गई। मैं ये कह रहा हूं कि पिछली दफे कांग्रेस की जितनी सीटें थी उसमें बढ़ोतरी होगी। भगवंत मान जी कह रहे हैं 13-0, तो पंजाब 4 तारीख को किसकी बात पर यकीन करेगा, विश्वास करेगा, वो आप लोगों को देख।
केजरीवाल आ रहे हैं पंजाब में प्रचार के लिए, क्या लगता है क्या फर्क
ये हर किसी को अधिकार है अपनी बात रखने के लिए, प्रचार करने के लिए। ये पंजाब के लोगों को तय करना है कि कौन नरेंद्र मोदी को रोक सकता है। किसानों के साथ जो अत्याचार, किसानों ने जब लंगर लगाए थे किसान आंदोलन में, वो लंगर क्या किसानों के दिल्ली के सरहद के ऊपर लगने दिए? आज देश के प्रधानमंत्री जी लंगर बना रहे हैं और लंगर दिखा रहे हैं।
आज गुरुद्वारा साहब में माथा टेकने गए प्रधानमंत्री मोदी पटना में।
मैं क्या कह रहा हूं, जब किसान लंगर लगा रहे थे दिल्ली के ऊपर, क्या उनको लंगर लगाने दिया? इस देश में सिर्फ प्रधानमंत्री के पद पर रहकर ही आप लंगर लगा सकते हो, लंगर बना सकते हो?
वो कहते हैं राहुल गांधी की जितनी उम्र है उससे कम सीटें आएंगी।
अब राहुल गांधी जी के उम्र का ध्यान, देश किन मुद्दों पर बात करना चाहता है, रोजगार पर, महंगाई पर, समानता पर, और वो क्या बात कर रहे हैं? उम्र पर, मंगलसूत्र पर, भैंस पर, टेम्पू पर। किसी देश के प्रधानमंत्री ने इन तरह की बात किसी भी चुनाव में की नहीं। ये हमारा देश का दुर्भाग्य है कि हमारे देश के प्रधानमंत्री के पास ये शब्द है, मुद्दे नहीं है।
वो कहते हैं तीसरी बार सफल सरकार बनने जा रही है।
10 वर्ष के अंदर कितनी सफलता हासिल की वो पूरा देश आज महसूस कर रहा है।
सर, राम मंदिर कितना बड़ा मुद्दा है?
ये राम मंदिर राम सबके हैं, राम सबके हैं। राम पर सियासत कौन करना चाह रहा है और राम राम कौन करते हैं वह दुनिया अच्छी तरह से जानती है, देश भी अब महसूस कर चुका है।
वो कहते हैं रामचंद्र जी अगर दोबारा अगर सरकार ना बनी तो रामचंद्र जी को दोबारा टेंट में भेज देंगे लोग।
अब वो तो कुछ भी बोल सकते हैं, वो तो भैंसे भी चुरवा रहे हैं, मंगलसूत्र भी उतार रहे हैं। नरेंद्र मोदी जी तो क्या क्या नहीं बोल रहे हैं।
सर, वो बोल रहे हैं कि अगर मोदी जी आएंगे तो ज्ञानवापी भी आएगा।
अब मोदी जी आएंगे ही नहीं तो क्या आएगा और क्या नहीं आएगा उसका सवाल ही नहीं है। देश मन बना चुका है, 3 चरण के अंदर जो मतदान हुए उसमें देश का मन अब आप लोगों के पास भी आ चुका है। धन्यवाद।